ਉਹ ਕੀ ਗੱਲ ਪਟੋਲਿਆ, ਅੱਜ ਬੜਾ ਲੇਟ ਹੋ ਗਏ? ਤੈਨੂੰ ਦੇਖਣ ਲਈ ਤਾਂ ਅੱਖਾਂ ਤਰਸ ਗਈਆਂ।
ਸ਼ਰਮ ਕਰ ਲੈ, ਆਪਦੀ ਉਮਰ ਦਾ ਲਿਹਾਜ਼ ਤਾਂ ਕਰ ਲਿਆ ਕਰ। ਚੰਗੇ ਲੱਗਦੇ ਹੋ ਰਾਹ 'ਚ ਖੜਦੇ ਐਵੇਂ।
ਓਏ, ਉਮਰਾਂ 'ਚ ਕੀ ਰੱਖਿਆ, ਦਿਲ ਜਵਾਨ ਚਾਹੀਦਾ।
ਤੂੰ ਮੇਰੇ ਨਾਲ ਬਕਵਾਸ ਨਾ ਕਰ, ਸਮਝ 'ਚ ਆ ਗਈ ਨਾ ਗੱਲ? ਆਪਦੇ ਕੰਮ ਨਾਲ ਕੰਮ ਰੱਖੋ।
ਬਕਵਾਸ ਨਹੀਂ ਜੀ, ਤੁਹਾਨੂੰ ਚਾਹੁਣ ਵਾਲੇ ਆ।
ਕੀ ਗੱਲ, ਹੱਥ ਜ਼ਿਆਦੇ ਨਹੀਂ ਚੱਲਦੇ ਤੇਰੇ? ਸਾਲਾ ਤੇਰੇ ਰਾਹ 'ਚ ਕੀ ਖੜਨ ਲੱਗ ਗਏ ਤਾਂ ਸਿਰੋਂ ਸਿਰ ਚੜਦੀ ਜਾਨੀ ਐ।
ਲਾਡੀ ਦੇਖ, ਤੇਰੀਆਂ ਬਦਤਮੀਜ਼ੀਆਂ ਬਹੁਤ ਵੱਧ ਰਹੀਆਂ ਨੇ। ਜੇ ਮੈਂ ਕੁਝ ਬੋਲਦੀ ਨਹੀਂ, ਇਸ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਬੋਲ ਨਹੀਂ ਸਕਦੀ। ਛੱਡ।
ਬਦਤਮੀਜ਼ੀ ਤਾਂ ਹਲੇ ਕੀਤੀ ਨਹੀਂ, ਕੀਤੀ ਹੁੰਦੀ ਨਾ ਤਾਂ ਪਤਾ ਲੱਗ ਜਾਣਾ ਸੀ।
ਤੂੰ ਦੂਰ ਹਟ ਮੇਰੇ ਤੋਂ।
ਜ਼ਿਆਦੇ ਨਹੀਂ ਸਿਰੋਂ ਸਿਰ ਚੜਦੀ ਜਾਂਦੀ ਏ।
ਲਾਡੀ, ਛੱਡ ਮੈਨੂੰ।
ਗੱਲ ਸੁਣ ਲੈ।
ਤੇਰੀ ਭੈਣ ਦੇ ਤੇ- ਮੇਰੇ ਸਾਲੇ ਦੀ ਫੇਰ ਚੈਨ ਉਤਰ ਗਈ ਦੀ। ਹੋ ਯਾਰ, ਇਹਨੇ।